ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਪੰਜਾਬ।
ਕਿਹੜੀਆਂ ਮੰਗਾਂ ਦਾ ਜਿਹੜਾ ਪ੍ਰੋਟੈਸਟ ਹੈਗਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਜੀ, ਕਿੰਨੇ ਮੁਲਾਜ਼ਮ ਨੇ ਜਿਹੜੇ ਤੁਹਾਡੇ ਉੱਪਰ ਚੜੇ ਹੋਏ ਨੇ?
ਆ ਪਹਿਲੀ ਗੱਲ ਤੇ ਬੇਰੁਜ਼ਗਾਰ ਹਾਂ ਅਸੀਂ, ਮੁਲਾਜ਼ਮ ਨਹੀਂ ਆ। ਸਿਹਤ ਵਿਭਾਗ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਹਿੰਦੀ ਹੈ ਸਿਹਤ ਕ੍ਰਾਂਤੀ ਆ ਗਈ ਹੈ, ਸਾਢੇ ਪੌਣੇ ਚਾਰ ਸਾਲਾਂ ਦੇ ਵਿੱਚ ਅਜੇ ਤੱਕ ਕੋਈ ਭਰਤੀ ਨਹੀਂ ਕੱਢੀ ਸੀ। ਇੱਕ ਅਗਸਤ ਨੂੰ ਦੋ ਸੌ ਸੱਤਰ ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਪੁਰਸ਼ ਅਤੇ ਕੁੱਲ ਅੱਠ ਸੌ ਉੱਨੀ ਪੋਸਟਾਂ ਕੱਢੀਆਂ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਿਛਲੇ ਕਰੀਬ ਪੌਣੇ ਚਾਰ ਸਾਲ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੱਢੀ। ਪਰੰਤੂ ਜਦੋਂ ਇਹ ਚਾਰ ਸਾਲ ਦਾ ਸਮਾਂ ਆਮ ਆਦਮੀ ਪਾਰਟੀ ਦਾ ਲੰਘ ਚੁੱਕਿਆ, ਦੋ ਹਜ਼ਾਰ ਵੀਹ ਦੇ ਵਿੱਚ ਆਖਰੀ ਭਰਤੀ ਆਈ ਸੀ ਕਾਂਗਰਸ ਸਰਕਾਰ ਦੇ ਮੌਕੇ ਤੇ, ਕਰੀਬ ਸਾਢੇ ਪੰਜ ਸਾਲ ਦਾ ਸਮਾਂ ਲੰਘ ਚੁੱਕਿਆ, ਤਾਂ ਇਸ ਦੇ ਦੌਰਾਨ ਹਜ਼ਾਰਾਂ ਬੇਰੁਜ਼ਗਾਰ ਓਵਰੇਜ ਹੋ ਚੁੱਕੇ ਹੈ ਜਿਨ੍ਹਾਂ ਦੀ ਉਮਰ ਲੰਘ ਗਈ ਹੈ, ਕਿਉਂਕਿ ਹਰੇਕ ਇਕੱਤੀ ਦਸੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰ ਓਵਰੇਜ ਹੋ ਜਾਂਦੇ ਆ। ਇੱਕ ਜਨਵਰੀ ਜਿਹੜਾ ਕਦੇ ਵੀ ਅਪਲਾਈ ਕਰਨ ਵਾਸਤੇ ਬੇਸ ਡੇਟ ਮੰਨੀ ਜਾਂਦੀ ਹੈ। ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਅਨੇਕਾਂ ਥਾਵਾਂ ਤੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨਿਆ ਦੇ ਮੌਕੇ ਤੇ, ਥਾਪਰ ਯੂਨੀਵਰਸਿਟੀ ਪਟਿਆਲੇ ਦੇ ਵਿੱਚ, ਹੋਰ ਅਨੇਕਾਂ ਥਾਵਾਂ ਤੇ ਜਨਤਕ ਸਟੇਜਾਂ ਤੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੇ ਮੌਕੇ ਤੇ ਧਰਨੇ ਲਾਉਂਦੇ ਓਵਰੇਜ ਹੋ ਗਏ, ਸਰਕਾਰਾਂ ਨੇ ਨੌਕਰੀਆਂ ਨਹੀਂ ਕੱਢੀਆਂ, ਅਸੀਂ ਸਾਰਿਆਂ ਨੂੰ ਉੱਪਰਲੀ ਉਮਰ ਹੱਦ ਛੋਟ ਦੇ ਕੇ ਵਧਾ ਕੇ ਮੌਕਾ ਦੇ ਦਿਆਂਗੇ, ਉਹ ਅਪਲਾਈ ਕਰ ਸਕਣਗੇ, ਪਰੰਤੂ ਉਹਨਾਂ ਨੂੰ ਵਿਹਲੇ ਨਹੀਂ ਰਹਿਣ ਦੇਣਾ, ਪ੍ਰੀਖਿਆ ਵਿੱਚ ਬਿਠਾਵਾਂਗੇ, ਪੇਪਰ ਪਾਸ ਕਰਨ, ਨੌਕਰੀ ਲੱਗਣ। ਤਾਂ ਅਸੀਂ ਇਸ ਵਾਸਤੇ ਪਿਛਲੇ ਸਾਲ ਚਾਰ ਸਾਲਾਂ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਪੰਜਾਬ ਸਰਕਾਰ ਆਪਣਾ ਇਹ ਵਾਅਦਾ ਪੂਰਾ ਕਰੇ। ਹੁਣ ਵੀ ਮੁੱਖ ਮੰਤਰੀ ਲਗਾਤਾਰ ਸਟੇਜਾਂ ਤੇ ਗੱਲ ਬੋਲ ਰਹੇ ਹੈ। ਤਾਂ ਜਦੋਂ ਸਿਹਤ ਵਿਭਾਗ ਦੇ ਵਿੱਚ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਅ, ਦੋ ਸੌ ਸੱਤਰ ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਪੁਰਸ਼ ਦੀਆਂ ਆਉਂਦੀਆਂ ਨੇ, ਇਹਨਾਂ ਵਿੱਚ ਅਸੀਂ ਮੰਗ ਕੀਤੀ ਕਿ ਅਸੀਂ ਓਵਰੇਜ ਹੋ ਚੁੱਕੇ ਹਾਂ, ਮੁੱਖ ਮੰਤਰੀ ਆਪਣੇ ਕੀਤੇ ਵਾਅਦੇ ਦੇ ਅਨੁਸਾਰ ਵਾਅਦਾ ਪੂਰਾ ਕਰਕੇ ਸਾਡੇ ਤੋਂ ਅਪਲਾਈ ਕਰਵਾਵੇ, ਸਾਨੂੰ ਮੌਕਾ ਦੇਵੇ। ਤਾਂ ਲਗਾਤਾਰ ਸਿਹਤ ਮੰਤਰੀ ਵੱਲੋਂ ਲਾਰੇ ਲਾਏ ਜਾ ਰਹੇ ਹੈ। ਅੱਠ ਤਰੀਕ ਨੂੰ ਅੱਠ ਅ, ਇਸੇ ਮਹੀਨੇ ਦੀ ਅੱਠ ਤਰੀਕ ਨੂੰ ਨਵੰਬਰ ਨੂੰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਾਡੇ ਬੇਰੁਜ਼ਗਾਰ ਟੈਂਕੀ ਤੇ ਚੜ੍ਹੇ ਸੀ, ਜਿੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਾਡੇ ਆ ਕੇ ਗੱਲ ਸੁਣੀ। ਉਹਨਾਂ ਨੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਲ ਫੋਨ ਤੇ ਗੱਲ ਕਰਾਈ, ਓਐਸਡੀ ਰਾਜਵੀਰ ਨਾਲ ਗੱਲ ਕਰਵਾਈ, ਤਾਂ ਉਹਨਾਂ ਨੇ ਵੀ ਸਾਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਤੁਹਾਡੀ ਮੰਗ ਜਾਇਜ਼ ਆ, ਸੀਐਮ ਸਾਹਿਬ ਜਨਤਕ ਸਟੇਜਾਂ ਤੇ ਹਨੇਕਾਂ ਹਰੇਕ ਥਾਂ ਤੇ ਬੋਲਦੇ ਆ ਤੇ ਤੁਹਾਨੂੰ ਅਸੀਂ ਮੌਕਾ ਦੇਵਾਂਗੇ। ਪਰੰਤੂ ਅ, ਸਿਤਮ ਦੀ ਗੱਲ ਇਹ ਹੈ ਕਿ ਅੱਜ ਜਦੋਂ ਅਸੀਂ ਮੀਟਿੰਗ ਵਾਸਤੇ ਆਏ ਸੀ, ਮਿਲਣ ਵਾਸਤੇ ਆਏ ਸੀ ਸਿਹਤ ਮੰਤਰੀ ਦੀ ਕੋਠੀ ਅੱਗੇ, ਇਸੇ ਸਮੇਂ ਦੇ ਦੌਰਾਨ ਹੀ ਕਰੀਬ ਅ, ਪੌਣੇ ਦਸ ਵਜੇ ਬਾ- ਬਾਬਾ ਫਰੀਦ ਯੂਨੀਵਰਸਿਟੀ ਫਰੀਦ ਵੱਲ- ਫਰੀਦਕੋਟ ਵੱਲੋਂ, ਜਿਹਦੇ ਵੱਲੋਂ ਇਹ ਪ੍ਰੀਖਿਆ ਲਈ ਜਾਣੀ ਹੈ, ਦੋ ਸੌ ਸੱਤਰ ਪੋਸਟਾਂ ਦੀ ਪ੍ਰੀਖਿਆ ਕੰਡਕਟ ਕੀਤੀ ਜਾਣੀ ਹੈ ਤੀਹ ਤਰੀਕ ਨੂੰ, ਇਸ ਸੰਬੰਧੀ ਜਿਹੜਾ ਰੋਲ ਨੰਬਰ ਅਪਲੋਡ ਕਰ ਦਿੱਤੇ ਗਏ ਆ, ਜਿਹਦੇ ਤੋਂ ਸਾਨੂੰ ਪੰਜਾਬ ਸਰਕਾਰ ਦੀ ਬੇਈਮਾਨੀ ਦਿਸਦੀ ਹੈ, ਜਿਹਦੇ ਤੋਂ ਸਾਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਉਮਰ ਹੱਦ ਛੋਟ ਦੇਣ ਤੋਂ ਭੱਜ ਰਹੀ ਹੈ, ਕਿਉਂਕਿ ਸਾਡੇ ਵਾਸਤੇ ਅਜੇ ਇੱਕ ਵੱਖਰਾ ਪੋਰਟਲ ਖੋਲ੍ਹਣਾ ਪੈਣਾ ਹੈ। ਪੋਰਟਲ ਖੋਲ੍ਹ ਕੇ ਜੇ ਸਰਕਾਰ ਵਾਅਦਾ ਪੂਰਾ ਕਰਦੀ ਹੈ, ਸਾਡੇ ਤੋਂ ਅਪਲਾਈ ਕਰਵਾਇਆ ਜਾਣਾ ਹੈ। ਅਪਲਾਈ ਕਰ ਚੁੱਕੇ ਟੋਟਲ ਐਪਲੀਕੈਂਟਸ ਦੇ ਹਿਸਾਬ ਦੇ ਨਾਲ ਬਾਅਦ ਦੇ ਵਿੱਚ ਲਿਸਟ ਬਣ ਕੇ ਜਿਹੜਾ ਰੋਲ ਨੰਬਰਾਂ ਦੀ ਲਿਸਟ ਅਪਲੋਡ ਹੋਣੀ ਚਾਹੀਦੀ ਸੀ, ਪਰੰਤੂ ਪੰਜਾਬ ਸਰਕਾਰ ਨੇ ਫਿਰ ਸਾਡੇ ਨਾਲ ਬੇਈਮਾਨੀ ਕੀਤੀ ਹੈ। ਦਸ ਤਰੀਕ ਨੂੰ ਜਿਮਨੀ ਜਿਹੜਾ ਜਿਮਨੀ ਚੋਣ ਗਿਆਰਾਂ ਤਰੀਕ ਨੂੰ ਵੋਟਾਂ ਹੋਣੀਆਂ ਨੇ, ਦਸ ਤਰੀਕ ਨੂੰ ਸਿਹਤ ਮੰਤਰੀ ਚੰਡੀਗੜ੍ਹ ਸੈਕਟਰੀਏਟ ਬੈਠ ਕੇ ਸਾਡੇ ਨਾਲ ਵਾਅਦਾ ਕਰਦੇ ਆ ਕਿ ਤੁਹਾਡਾ ਇਹ ਵਾਅਦਾ ਪੂਰਾ ਕੀਤਾ ਜਾਣਾ, ਤੁਹਾਡੀ ਇਹ ਮੰਗ ਪੂਰੀ ਕੀਤੀ ਜਾਣੀ ਹੈ। ਪਰੰਤੂ ਅੱਜ ਜਿਹੜਾ ਉੱਨੀ ਤਰੀਕ ਦੀ ਸਵੇਰ ਨੂੰ ਪੌਣੇ ਦਸ ਵਜੇ ਲਿਸਟ ਰੋਲ ਨੰਬਰਾਂ ਦੀ ਅਪਲੋਡ ਕਰ ਦਿੱਤੀ ਜਾਂਦੀ ਹੈ, ਜਿਹਦੇ ਤੋਂ ਪੰਜਾਬ ਸਰਕਾਰ ਦੀ ਬੇਈਮਾਨੀ ਝਲਕਦੀ ਹੈ। ਤਾਂ ਸਖਤੇ ਦੇ ਵਿੱਚ ਆ ਕੇ ਦੋ ਸਾਥੀ ਸਾਡੇ ਮੱਖਣ ਸਿੰਘ, ਨਹੀਂ ਅਸੀਂ ਅਜੇ ਤੱਕ ਅਪਲਾਈ ਨਹੀਂ ਕਰ ਚੁੱਕੇ, ਕਿਉਂਕਿ ਸਰਕਾਰ ਨੇ ਸਾਨੂੰ ਇਹ ਗੱਲ ਦਾ ਭਰੋਸਾ ਦਿੱਤਾ ਸੀ ਕਿ ਤੁਹਾਡੇ ਵਾਸਤੇ ਪੋਰਟਲ ਖੁੱਲ੍ਹਾ, ਦੁਬਾਰੇ ਖੋਲ੍ਹਿਆ ਜਾਊ।
ਤੁਹਾਡੇ ਨੰਬਰ ਨਹੀਂ ਹੈ ਜੀ? ਤੁਹਾਡੇ ਨੰਬਰ ਨਹੀਂ ਹੈ?
ਪੋਰਟਲ ਬੰਦ ਹੋ ਚੁੱਕਿਆ ਬਾਬਾ ਫਰੀਦ ਯੂਨੀਵਰਸਿਟੀ ਦਾ, ਜਿਹੜਾ ਆਨਲਾਈਨ ਅਪਲਾਈ ਕਰਨ ਦਾ, ਪਰਫਾਰਮੇ ਅਪਲਾਈ ਕਰਨ ਦਾ ਪੋਰਟਲ ਸੀ ਉਹ ਬੰਦ ਸੀ ਪਿਛਲੇ ਸਮਿਆਂ ਦੇ ਵਿੱਚੋਂ।
ਜੇ ਗੱਲਬਾਤ ਹੋਈ ਹੈ ਜੀ?
ਪ੍ਰਸ਼ਾਸਨ ਸਾਡੇ ਨਾਲ ਰਾਬਤਾ ਕਰ ਰਿਹਾ ਹੈ, ਪੁਲਿਸ ਅਧਿਕਾਰੀਆਂ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ। ਵੇਖਦੇ ਹਾਂ ਪੰਜਾਬ ਸਰਕਾਰ ਦੀ ਸਾਡੀ ਇਸ ਗੱਲ ਤੇ ਗੌਰ ਕਰਦੀ ਹੈ ਜਾਂ ਨਹੀਂ। ਨਹੀਂ ਕਰਦੀ ਤਾਂ ਉੱਪਰ ਬੈਠੇ ਸਾਥੀਆਂ ਨੇ ਕੁਝ ਮਿੰਟ ਪਹਿਲਾਂ ਸਾਡੇ ਮੱਖਣ ਸਿੰਘ ਹੈਗੇ ਚੀਮਾ ਮੰਡੀ ਤੋਂ, ਅੰਮ੍ਰਿਤਸਰ ਤੋਂ ਹੀਰਾ ਲਾਲ ਜੀ ਨੇ ਕੁਝ ਮਿੰਟ ਪਹਿਲਾਂ, ਇਸੇ ਦੇ ਦੋ ਚਾਰ ਮਿੰਟ ਪਹਿਲਾਂ ਇਸ ਵੀਡੀਓ ਬਣਾ ਰਹੇ ਹਾਂ, ਜਦੋਂ ਆਪਾਂ ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਹੈ ਕਿ ਸਾਡੀ ਘੰਟੇ ਡੇਢ ਘੰਟੇ ਵਿੱਚ ਜੇ ਗੱਲ ਨਾ ਸੁਣੀ ਗਈ ਤਾਂ ਉਹ ਆਤਮਦਾਹ ਕਰਨਗੇ।
ਕੌਣ ਕੌਣ ਹੈ ਜੀ?
ਉਹ ਆਪਣਾ ਜਿਹੜਾ ਇਸ ਤਰੀਕੇ ਦਾ ਕੋਈ ਮਟੀਰੀਅਲ ਹੈ ਉਹਨਾਂ ਦੇ ਮੁਤਾਬਕ ਉਹ ਨਾਲ ਲੈ ਕੇ ਗਿਆ, ਕਿਉਂਕਿ ਅਚਾਨਕ ਜਦੋਂ ਇਹ ਗੱਲ ਵਾਪਰੀ ਹੈ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਡਾ ਡਿਗਰੀ ਡਿਪਲੋਮਾ ਬੇਕਾਰ ਜਾ ਰਿਹਾ, ਕੋਰਸ ਬੇਕਾਰ ਜਾ ਰਿਹਾ। ਆਉਂਦੇ ਸਮਿਆਂ ਦੇ ਵਿੱਚ ਪਹਿਲੀ ਗੱਲ ਤੇ ਸਿਹਤ ਵਿਭਾਗ ਦੇ ਵਿੱਚ ਪੋਸਟਾਂ ਆਉਣ ਦੀ ਉਮੀਦ ਨਹੀਂ, ਜੇ ਆਉਂਦੀ ਹੈ ਤਾਂ ਜਿਹੜੇ ਅੱਜ ਪੰਜ ਸਾਲ ਦੇ ਓਵਰੇਜ ਹੋ ਗਏ, ਸੱਤ ਸਾਲ, ਦਸ ਸਾਲ, ਗਿਆਰਾਂ ਸਾਲ, ਪੰਦਰਾਂ ਸਾਲ ਓਵਰੇਜ ਹੋ ਜਾਣਗੇ।
ਕਿੰਨੇ ਨੇ ਜੀ ਇਹ ਓਵਰੇਜ ਜਿਹੜੇ ਤੁਸੀਂ?
ਆ ਪੰਜਾਬ ਦੇ ਵਿੱਚ ਕੁੱਲ ਬਾਈ ਸੌ ਐਪਲੀਕੈਂਟ ਹੈ, ਜਿਹੜੇ ਬਾਈ ਸੌ ਦੇ ਕਰੀਬ ਉਮੀਦਵਾਰ ਹੈ ਜਿਨ੍ਹਾਂ ਨੇ ਹੈਲਥ ਵਰਕਰ ਡੇਢ ਸਾਲ ਦਾ ਕੋਰਸ ਕੀਤਾ ਹੋਇਆ, ਪਰੰਤੂ ਅੰਡਰੇਜ ਨੇ ਜਿਹੜੇ ਉਹ ਸਾਢੇ ਤਿੰਨ ਸੌ ਹੈ, ਮੀਨਸ ਸਾਢੇ ਸਤਾਰਾਂ ਅਠਾਰਾਂ ਸੌ ਕੈਂਡੀਡੇਟ ਹੈ, ਸਾਢੇ ਅਠਾਰਾਂ ਸੌ ਦੇ ਕਰੀਬ ਓਵਰੇਜ ਨੇ।
ਬਾਈ ਸੌ।
ਜੇ ਸਰਕਾਰ ਦੁਬਾਰਾ ਪੋਰਟਲ ਖੋਲ੍ਹ ਕੇ ਓਵਰੇਜ ਹੋ ਚੁੱਕਿਆਂ ਨੂੰ ਮੌਕਾ ਦਿੰਦੀ ਹੈ, ਵਧਾਉਂਦੀ ਹੈ, ਉੱਪਰਲੀ ਉਮਰ ਸੀਮਾ ਸੈਂਤੀ ਤੋਂ ਜਨਰਲ ਵਾਸਤੇ ਵਧਾਉਂਦੀ ਹੈ, ਬਿਆਲੀ ਤੋਂ ਰਿਜ਼ਰਵ ਕੈਟਾਗਰੀ ਵਾਸਤੇ ਵੀ ਵਧਾਉਂਦੀ ਹੈ, ਇੱਕ ਮੌਕਾ ਜਾਂ ਸਾਰਿਆਂ ਨੂੰ ਦਿੰਦੀ ਹੈ। ਗੁਆਂਢੀ ਸੂਬਿਆਂ ਦੇ ਵਿੱਚ ਜਿਹੜਾ ਸੈਂਤੀ ਵਾਲੀ ਆਪਣੇ ਪੰਜਾਬ ਦੇ ਵਿੱਚ ਸਰਵਿਸ ਨਿਯਮਾਂ ਦੇ ਮੁਤਾਬਕ ਉੱਪਰਲੀ ਉਮਰ ਸੀਮਾ ਹੈ, ਗੁਆਂਢੀ ਸੂਬਿਆਂ ਦੇ ਵਿੱਚ ਉਹ ਬਿਆਲੀ ਸਾਲ ਹੈ, ਜਨਰਲ ਵਾਸਤੇ ਕੈਟਾਗਰੀ ਵਾਸਤੇ ਸੰਤਾਲੀ ਹੈ।
ਹੁਣ ਤੁਹਾਨੂੰ ਕੀ ਮੰਗ ਰਹੇ ਨੇ
ਸਾਡੀ ਮੰਗ ਇਹ ਹੈ ਕਿ ਜਿੰਨੇ ਵੀ ਓਵਰੇਜ ਹੋ ਚੁੱਕੇ ਸਾਰਿਆਂ ਨੂੰ ਇੱਕ ਵਾਰ ਮੌਕਾ ਦਿੱਤਾ ਜਾਵੇ, ਬਾਈ ਸੌ ਦੇ ਕਰੀਬ ਅਪਲਾਈ ਕਰਨਗੇ।
ਕੋਈ ਡਾਕਟਰ ਸਾਹਿਬ ਦੇ ਦਫ਼ਤਰ ਵੱਲੋਂ ਕੋਈ ਗੱਲਬਾਤ?
ਆ ਸਾਡੇ ਨਾਲ ਅਜੇ ਤੱਕ ਨਿੱਜੀ ਸਿੱਧੇ ਤੌਰ ਤੇ ਕੋਈ ਗੱਲਬਾਤ ਨਹੀਂ ਹੋਈ, ਪ੍ਰਸ਼ਾਸਨ ਨਾਲ ਕੋਈ ਗੱਲ ਹੋਵੇ ਸਾਨੂੰ ਪਤਾ ਨਹੀਂ, ਪੁਲਿਸ ਪ੍ਰਸ਼ਾਸਨ ਸਾਨੂੰ ਨਹੀਂ ਇਸ ਬਾਰੇ ਪਤਾ ਕਿ ਸਿਹਤ ਮੰਤਰੀ ਕਿੱਥੇ ਨੇ।
ਘਰੇ ਨੇ ਜੀ ਉਹ? ਨਹੀਂ, ਕੋਈ ਘਰੇ ਹੀ ਨੇ ਜੀ ਡਾਕਟਰ ਸਾਹਿਬ? ਹੁਣ ਤੁਸੀਂ ਕਿੱਥੇ ਬੈਠੇ ਹੋ ਜੀ?
ਪੁਲਿਸ ਅਸੀਂ ਬਿਲਕੁਲ ਗੇਟ ਤੇ ਬੈਠੇ ਹਾਂ, ਇਸ ਮਹੱਲਾ ਜਿਹੜਾ ਆਮ ਆਦਮੀ ਕਲੀਨਿਕ ਹੈ ਟੈਂਕੀ ਦੇ ਨੇੜੇ ਇੱਥੇ ਬੈਠੇ ਹੋਏ ਜੀ।